ਕਲੋਨੀ ਗਲੀ ਨੰਬਰ ਤਿੰਨ ਦਾ ਜੀ।
ਇਹ ਜਿਹੜੇ ਖੱਡੇ ਨੇ ਤੁਸੀਂ ਦੇਖ ਰਹੇ ਹੋ, ਕੈਮਰਾਮੈਨ ਨੂੰ ਕਹਾਂਗੇ ਖੱਡਿਆਂ ਵੱਲ ਇੱਕ ਵਾਰੀ ਕੈਮਰਾ ਮਾਰੇ। ਔਰ ਇਹ ਖੱਡੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਕਿੰਨੀ ਦੇਰ ਤੋਂ ਖੱਡੇ ਪਏ ਆ ਔਰ ਤੁਸੀਂ ਕ- ਕ-
ਸਰ, ਬਹੁਤ ਦੇਰ ਤੋਂ ਹੈਗੇ ਆ। ਇਹਦੇ 'ਚ ਅਖਬਾਰ 'ਚ ਨਿਊਜ਼ ਵੀ ਲੱਗੀ ਦੋ ਵਾਰੀ, ਪਰ ਇਹਦਾ ਹੱਲ ਨਹੀਂ ਹੋਇਆ ਸਰ ਕੋਈ।
ਤੇ ਤੁਸੀਂ ਕਦੀ ਆਪਣੇ ਇਸ ਇਲਾਕੇ ਵੱਲੋਂ ਇਕੱਠੇ ਹੋ ਕੇ ਮੇਅਰ ਕੋਲ ਜਾਂ ਵਿਧਾਇਕ ਕੋਲ ਇਹ ਗੱਲ ਰੱਖੀ ਹੈ?
ਨਹੀਂ, ਵਿਧਾਇਕ ਸਾਹਿਬ ਨੇ ਗੱਲ ਰੱਖੀ ਸੀ ਤੇ ਉਸ ਤੋਂ ਬਾਅਦ ਵੀ ਹਾਲੇ ਤੱਕ ਅਮਲ ਨਹੀਂ ਹੋਈ ਗੱਲ। ਹਾਂਜੀ ਸਰ।
ਤੁਸੀਂ ਕੀ ਮੰਗ ਕਰਦੇ ਹੋ ਇਹਦੇ ਬਾਰੇ?
ਅਸੀਂ ਚਾਹਾਂਗੇ ਸਰ ਕਿ ਖੱਡੇ ਭਰਾਉਣ, ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਹੋ ਸਕਦੀ, ਕਿਸੇ ਨੂੰ ਵੀ ਪ੍ਰੋਬਲਮ ਹੋ ਸਕਦੀ ਹੈ। ਰਾਤ ਨੂੰ ਕੋਈ ਬੰਦਾ ਜਾਂਦਾ ਜਿਹਨੂੰ ਨਹੀਂ ਪਤਾ, ਸਾਨੂੰ ਤਾਂ ਪਤਾ ਕਿ ਅਸੀਂ ਇਸ ਕਾਲੋਨੀ 'ਚ ਰਹਿੰਦੇ ਹਾਂ, ਇੱਥੇ ਖੱਡਾ ਹੈਗਾ।
ਇਹ ਖੱਡਾ ਕਿੰਨੀ ਦੇਰ ਤੋਂ ਦੇਖ ਰਹੇ ਹੋ ਤੁਸੀਂ?
ਇਹ ਸਭ ਛੇ ਕੁ ਮਹੀਨੇ।
ਤੀਸਰੀ ਅੱਖ ਚੈਨਲ ਵੱਲੋਂ ਪਠਾਨਕੋਟ ਸ਼ਹਿਰ ਜਿੱਥੇ ਖੱਡਿਆਂ ਦੇ ਕਹਿਰ ਤਹਿਤ ਪਠਾਨਕੋਟ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸੜਕਾਂ ਦੇ ਵਿੱਚ ਪਏ ਖੱਡਿਆਂ, ਵਿਸ਼ੇਸ਼ ਤੌਰ ਤੇ ਇੰਦਰਾ ਕਲੋਨੀ ਗੇਟ ਤੋਂ ਲੈ ਕੇ ਵਿਧਾਨ ਸਭਾ ਹਲਕਾ ਪਠਾਨਕੋਟ ਦੇ ਵਿਧਾਇਕ ਅਤੇ ਪਠਾਨਕੋਟ ਕਾਰਪੋਰੇਸ਼ਨ ਦੇ ਮੇਅਰ ਦੀ ਰਿਹਾਇਸ਼ ਨੂੰ ਜਾਂਦੇ ਮੁੱਖ ਮਾਰਗ ਤੇ ਲੰਬੇ ਸਮੇਂ ਤੋਂ ਪਏ ਖੱਡਿਆਂ ਨੂੰ ਲੈ ਕੇ ਬੀਤੀ ਦਿਨੀ ਜੋ ਲੋਕਾਂ ਦੀ ਆਵਾਜ਼ ਨੂੰ ਸੰਬੰਧਿਤ ਵਿਭਾਗ ਤੱਕ ਪਹੁੰਚਾਉਣ ਦਾ ਯਤਨ ਕੀਤਾ ਗਿਆ ਸੀ, ਉਸ ਨੂੰ ਉਸ ਸਮੇਂ ਬੂਰ ਪੈਂਦਾ ਨਜ਼ਰ ਆਇਆ ਜਦੋਂ ਅੱਜ ਇੰਦਰਾ ਕਲੋਨੀ ਵਿੱਚ ਪਏ ਖੱਡਿਆਂ ਦੀ ਮੁਰੰਮਤ ਕਰਨ ਦਾ ਕੰਮ ਆਰੰਭਿਆ ਗਿਆ।